ਆਪਣੀ Skin ਨੂੰ Glowing ਬਣਾਉਣ ਲਈ ਕੀ ਖਾਣਾ ਚਾਹੀਦਾ ਹੈ? Glowing skin ਲਈ ਇਹਨਾਂ ਫੂਡਸ ਨੂੰ ਆਪਣੀ ਡਾਈਟ 'ਚ ਜ਼ਰੂਰ ਸ਼ਾਮਿਲ ਕਰੋ। ਗਾਜਰ। ਗਾਜਰ 'ਚ ਵਿਟਾਮਿਨ ਏ ਹੁੰਦਾ ਹੈ। ਇਸ ਨੂੰ ਕੋਲਾਜਨ ਦਾ ਮੁੱਖ ਸਰੋਤ ਮੰਨਿਆ ਜਾਂਦਾ ਹੈ। ਆ Skin ਨੂੰ ਤਾਜ਼ੀ ਅਤੇ ਲਚਕੀਲਾ ਬਣਾਉਣ ਦਾ ਕੰਮ ਕਰਦਾ ਹੈ। ਗਾਜਰ ਸੈਲੂਲਰ ਟਰਨਓਵਰ ਵਿੱਚ ਸਹਾਇਤਾ ਕਰਦੇ ਹਨ ਅਤੇ ਬੁਢਾਪੇ ਨੂੰ ਹੌਲੀ ਕਰਦੇ ਹਨ। ਕੀਵੀ। ਕੀਵੀ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜੋ ਨਿਊਟਰਲਾਈਜ਼ ਪ੍ਰਕਿਰਿਆ ਨੂੰ ਨਿਯੰਤਰਿਤ ਕਰਦਾ ਹੈ। ਇੱਥੋਂ ਤੱਕ ਕਿ ਤੁਹਾਡੇ ਚਿਹਰੇ ਦੇ ਰੰਗ ਨੂੰ ਵੀ ਨਿਖਾਰਦਾ ਹੈ, ਚਮੜੀ ਦੇ ਰੰਗ ਨੂੰ ਗੋਰਾ ਕਰਦਾ ਹੈ। ਮੱਛੀ। ਮੱਛੀ ਵਿੱਚ ਓਮੇਗਾ ਤਿੰਨ ਅਤੇ ਪੋਲੀਅਨਸੈਚੁਰੇਟਿਡ ਫੈਟੀ ਐਸਿਡ ਹੁੰਦਾ ਹੈ, ਜੋ Skin ਨੂੰ ਵਧੇਰੇ ਸੁੰਦਰ ਬਣਾਉਂਦੇ ਹਨ, ਖੁਸ਼ਕ ਅਤੇ ਸੋਜ ਨੂੰ ਰੋਕਦੇ ਹਨ। ਪਿਸਤਾ, ਮੂੰਗਫਲੀ, ਬਦਾਮ, ਅਖਰੋਟ। ਇਹਨਾਂ ਵਿੱਚ ਵਿਟਾਮਿਨ ਈ ਹੁੰਦਾ ਹੈ, ਜੋ ਚਮੜੀ ਨੂੰ ਨਰਮ ਅਤੇ Glowing ਬਣਾਉਂਦੇ ਹਨ। ਇਹ ਸਰੀਰ ਦੀ ਨਮੀ ਦਾ ਸੰਤੁਲਨ ਬਣਾਉਂਦਾ ਹੈ ਅਤੇ ਚਮੜੀ ਨੂੰ ਓਵਰਵਾਇਲੇਟਿਡ ਰੋਸ਼ਨੀ ਤੋਂ ਬਚਾਉਂਦਾ ਹੈ। ਸੇਬ। ਸੇਬ 'ਚ ਵਿਟਾਮਿਨ ਬੀ, ਸੀ ਤੇ E, potassium, calcium, magnesium, iodine, manganese ਅਤੇ ਪ੍ਰੋਟੀਨ ਹੁੰਦੇ ਹਨ। ਇਹ Skin ਦੀ ਜਵਾਨੀ ਅਤੇ ਤਾਜ਼ਗੀ ਨੂੰ ਲੰਬਾ ਕਰਨ 'ਚ ਮਦਦ ਕਰਦਾ ਹੈ। ਇਹ ਤੁਹਾਡੇ ਰੰਗਤ ਨੂੰ ਸੁਧਾਰਦੇ ਹਨ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਆਪਣੀ Skin ਨੂੰ Glowing ਬਣਾਉਣ ਲਈ ਕੀ ਖਾਣਾ ਚਾਹੀਦਾ ਹੈ? Glowing skin ਲਈ ਇਹਨਾਂ ਫੂਡਸ ਨੂੰ ਆਪਣੀ ਡਾਈਟ 'ਚ ਜ਼ਰੂਰ ਸ਼ਾਮਿਲ ਕਰੋ। ਗਾਜਰ। ਗਾਜਰ 'ਚ ਵਿਟਾਮਿਨ ਏ ਹੁੰਦਾ ਹੈ। ਇਸ ਨੂੰ ਕੋਲਾਜਨ ਦਾ ਮੁੱਖ ਸਰੋਤ ਮੰਨਿਆ ਜਾਂਦਾ ਹੈ। ਆ Skin ਨੂੰ ਤਾਜ਼ੀ ਅਤੇ ਲਚਕੀਲਾ ਬਣਾਉਣ ਦਾ ਕੰਮ ਕਰਦਾ ਹੈ। ਗਾਜਰ ਸੈਲੂਲਰ ਟਰਨਓਵਰ ਵਿੱਚ ਸਹਾਇਤਾ ਕਰਦੇ ਹਨ ਅਤੇ ਬੁਢਾਪੇ ਨੂੰ ਹੌਲੀ ਕਰਦੇ ਹਨ। ਕੀਵੀ। ਕੀਵੀ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜੋ ਨਿਊਟਰਲਾਈਜ਼ ਪ੍ਰਕਿਰਿਆ ਨੂੰ ਨਿਯੰਤਰਿਤ ਕਰਦਾ ਹੈ। ਇੱਥੋਂ ਤੱਕ ਕਿ ਤੁਹਾਡੇ ਚਿਹਰੇ ਦੇ ਰੰਗ ਨੂੰ ਵੀ ਨਿਖਾਰਦਾ ਹੈ, ਚਮੜੀ ਦੇ ਰੰਗ ਨੂੰ ਗੋਰਾ ਕਰਦਾ ਹੈ। ਮੱਛੀ। ਮੱਛੀ ਵਿੱਚ ਓਮੇਗਾ ਤਿੰਨ ਅਤੇ ਪੋਲੀਅਨਸੈਚੁਰੇਟਿਡ ਫੈਟੀ ਐਸਿਡ ਹੁੰਦਾ ਹੈ, ਜੋ Skin ਨੂੰ ਵਧੇਰੇ ਸੁੰਦਰ ਬਣਾਉਂਦੇ ਹਨ, ਖੁਸ਼ਕ ਅਤੇ ਸੋਜ ਨੂੰ ਰੋਕਦੇ ਹਨ। ਪਿਸਤਾ, ਮੂੰਗਫਲੀ, ਬਦਾਮ, ਅਖਰੋਟ। ਇਹਨਾਂ ਵਿੱਚ ਵਿਟਾਮਿਨ ਈ ਹੁੰਦਾ ਹੈ, ਜੋ ਚਮੜੀ ਨੂੰ ਨਰਮ ਅਤੇ Glowing ਬਣਾਉਂਦੇ ਹਨ। ਇਹ ਸਰੀਰ ਦੀ ਨਮੀ ਦਾ ਸੰਤੁਲਨ ਬਣਾਉਂਦਾ ਹੈ ਅਤੇ ਚਮੜੀ ਨੂੰ ਓਵਰਵਾਇਲੇਟਿਡ ਰੋਸ਼ਨੀ ਤੋਂ ਬਚਾਉਂਦਾ ਹੈ। ਸੇਬ। ਸੇਬ 'ਚ ਵਿਟਾਮਿਨ ਬੀ, ਸੀ ਤੇ E, potassium, calcium, magnesium, iodine, manganese ਅਤੇ ਪ੍ਰੋਟੀਨ ਹੁੰਦੇ ਹਨ। ਇਹ Skin ਦੀ ਜਵਾਨੀ ਅਤੇ ਤਾਜ਼ਗੀ ਨੂੰ ਲੰਬਾ ਕਰਨ 'ਚ ਮਦਦ ਕਰਦਾ ਹੈ। ਇਹ ਤੁਹਾਡੇ ਰੰਗਤ ਨੂੰ ਸੁਧਾਰਦੇ ਹਨ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.